ਬਹੁਜਨ ਸਮਾਜ ਪਾਰਟੀ ਵੱਲੋਂ ਅੱਜ ਅੰਮ੍ਰਿਤਸਰ ਵਿਖੇ ਡਾਕਟਰ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਦਾ ਜਨਮਦਿਨ ਬੜੀ ਧੂਮਧਾਮ ਨਾਲ ਮਨਾਇਆ ਗਿਆ। ਇਸ ਮੌਕੇ ਤੇ ਵੱਖ-ਵੱਖ ਬੁਲਾਰਿਆਂ ਨੇ ਆਪਣੇ ਵਿਚਾਰ ਰੱਖੇ ਅਤੇ ਅੰਮ੍ਰਿਤਸਰ ਵਿਖੇ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਜਨਮ ਦਿਹਾੜੇ ਸੰਬੰਧਿਤ ਸੰਗਤ ਵਿੱਚ ਭਾਰੀ ਜੋਸ਼ ਅਤੇ ਖੁਸ਼ੀਆਂ ਦੀ ਲਹਿਰ ਰਹੀ। ਸੰਗਤਾਂ ਭਾਰੀ ਗਿਣਤੀ ਵਿੱਚ ਸ਼ਾਮਿਲ ਹੋਈਆਂ। ਅੱਜ ਡਾਕਟਰ ਅੰਬੇਡਕਰ ਜੀ ਦਾ ਜਨਮਦਿਨ ਇੱਕ ਮੇਲੇ ਵਾਂਗ ਲੱਗ ਰਿਹਾ ਸੀ, ਜਿਸ ਵਿੱਚ ਬਹੁਜਨ ਸਮਾਜ ਦਾ ਇਕੱਠ ਠਾਠਾਂ ਮਾਰਦਾ ਦਿਖ ਰਿਹਾ ਸੀ। ਪਿਛਲੇ ਦਿਨ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਦੇ ਬੁੱਤਾਂ ਨੂੰ ਤੋੜਨ ਸੰਬੰਧੀ ਵਿਚਾਰ ਵੀ ਰੱਖੇ ਗਏ ਔਰ ਕਈ ਰਾਜਨੀਤੀ ਵਿਚਾਰ ਸਾਂਝੇ ਕੀਤੇ ਗਏ ਔਰ ਬਾਬਾ ਸਾਹਿਬ ਅੰਬੇਡਕਰ ਜੀ ਦੇ ਵਿਚਾਰਾਂ ਨੂੰ ਅੱਗੇ ਵਧਾਉਣ ਲਈ ਲੋਕਾਂ ਵੱਲੋਂ ਸਮਰਥਨ ਦਿੱਤਾ ਗਿਆ।
ਕੋਈ ਰੋਕ ਨਹੀਂ ਸਕਦਾ ਸਾਨੂੰ। ਅਸੀਂ ਬੋਲਾਂਗੇ ਤਾਂ ਆਪਣੇ ਸਮਾਜ ਦੇ ਵਿੱਚ ਕੋਈ ਰਾਹੁਲ ਗਾਂਧੀ ਨਹੀਂ ਆਏਗਾ, ਕੋਈ ਕੇਜਰੀਵਾਲ ਨਹੀਂ ਆਏਗਾ, ਕੋਈ ਮੋਦੀ ਸ਼ੋਦੀ ਨਹੀਂ ਆਏਗਾ। ਸਾਨੂੰ ਬੋਲਣਾ ਪੈਣਾ, ਸਾਨੂੰ ਆਪਣੇ ਸਮਾਜ ਨੂੰ ਸਮਝਾਉਣਾ ਪੈਣਾ ਕਿ ਬਾਬਾ ਸਾਹਿਬ ਦਾ ਇਸ਼ਾਰਾ ਨਾ ਇਸ਼ਾਰਾ,
ਯਾਰ,
ਜਿਹੜਾ ਪਾਰਲੀਮੈਂਟ ਦਾ ਇਸ਼ਾਰਾ ਕਰਦਾ ਸਾਥੀਓ, ਤੁਹਾਨੂੰ ਵੋਟ ਦਾ ਇਸਤੇਮਾਲ ਸਹੀ ਤਰੀਕੇ ਨਾਲ ਕਰਨਾ ਪਏਗਾ, ਕਿਉਂਕਿ ਤੁਸੀਂ ਦੇਖਦੇ ਹੋ ਦੂਸਰੀਆਂ ਪਾਰਟੀਆਂ ਸਾਨੂੰ ਕਿੰਨਾ ਗੁੰਮਰਾਹ ਕਰਦੀ ਹੈ। ਕੋਈ 15 ਲੱਖ ਦੇ ਉੱਤੇ, ਕੋਈ ਕਹਿੰਦਾ ਘਰ ਘਰ ਨੌਕਰੀ, ਕੋਈ ਕਹਿੰਦਾ ਫ੍ਰੀ ਬੱਸ ਦੇ ਵਿੱਚ ਸਫ਼ਰ ਕਰਨਾ, ਕੋਈ ਅੱਜ ਤੱਕ ਨੇ ਸਾਡੀਆਂ ਭੈਣਾਂ ਨੂੰ ਉਹਨਾਂ ਨੇ ਹਜ਼ਾਰ ਹਜ਼ਾਰ ਰੁਪਏ ਦਾ ਝਾਂਸਾ ਦਿੱਤਾ ਸਾਥੀਓ, ਹਜ਼ਾਰ ਹਜ਼ਾਰ ਰੁਪਏ ਦਾ ਝਾਂਸਾ ਦੇ ਕੇ, ਉਹ ਹਜ਼ਾਰ ਹਜ਼ਾਰ ਦਿੱਤਾ ਨਹੀਂ, ਪਰ ਝਾਂਸਾ ਤਾਂ ਜ਼ਰੂਰ ਦਿੱਤਾ। ਉਹ ਝਾਂਸਾ ਦੇ ਕੇ ਸਾਡੀਆਂ ਵੋਟਾਂ ਲੈ ਗਏ ਸਾਥੀਓ। ਸਮਝਣ ਦੀ ਲੋੜ ਹੈ, ਸਾਰਾ ਕੁਝ ਛੱਡ ਕੇ ਇੱਕ ਵਾਰੀ ਬਹੁਜਨ ਸਮਾਜ ਪਾਰਟੀ ਸਰਕਾਰ ਬਣਾ ਲਓ, ਤੁਹਾਨੂੰ ਕਿਸੇ ਤਰ੍ਹਾਂ ਦੇ ਦੁੱਖ
ਬਹੁਜਨ ਸਮਾਜ ਪਾਰਟੀ।
ਇਸ ਕਰਕੇ ਮੇਰੀ ਬੇਨਤੀ ਹੱਥ ਜੋੜ ਕੇ, ਜਿਹਨਾਂ ਦਾ ਜਨਮ ਦਿਨ ਮਨਾ ਰਹੇ ਹੋ ਨਾ, ਤੇ ਪ੍ਰਣ ਲੈ ਕੇ ਜਾਓ ਤੇ ਆਉਣ ਵਾਲੇ ਸਮੇਂ ਦੇ ਵਿੱਚ ਘਰ ਘਰ, ਗਲੀ ਗਲੀ, ਮਹੱਲੇ ਮਹੱਲੇ ਰਿਸ਼ਤੇਦਾਰਾਂ ਨੂੰ, ਆਂਢ ਗੁਆਂਢ ਵਾਲਿਆਂ ਨੂੰ ਵੋਟ ਦੀ ਤਾਕਤ ਦੇ ਬਾਰੇ ਦੱਸੋ, ਵੋਟ ਦੀ ਤਾਕਤ ਦੇ ਬਾਰੇ ਦੱਸੋ ਤੇ ਸਿਰਫ ਵੋਟ ਦੀ ਤਾਕਤ ਦੇ ਬਾਰੇ ਦੱਸੋ, ਤਾਂ ਕਿ ਆਪਣੇ ਰਾਜ ਜੈ ਜਨਤਾ, ਜੈ
ਮੇਰੇ ਨਾਲ ਅੱਜ ਬਹੁਜਨ ਸਮਾਜ ਪਾਰਟੀ ਦੀ ਆਲਾ ਲੀਡਰਸ਼ਿਪ ਜਿਹੜੀ ਹੈ ਅੰਮ੍ਰਿਤਸਰ ਵਿੱਚ ਜੁੜ ਚੁੱਕੀ ਹੈ। ਸੋ ਬਾਬਾ ਸਾਹਿਬ ਅੰਬੇਡਕਰ ਦਾ ਜਿਹੜਾ ਸਟੈਚੂ ਹੈ, ਤੁਸੀਂ ਪਹੁੰਚ ਚੁੱਕੇ ਹੈ ਔਰ ਬਾਬਾ ਸਾਹਿਬ ਅੰਬੇਡਕਰ ਦੇ ਜਨਮ ਦਿਨ ਦੇ ਦਿਹਾੜੇ ਤੇ ਕੀ ਕਹਿਣਾ ਚਾਹੋਗੇ? ਕੀ ਕਹਿਣਾ ਚਾਹੋਗੇ ਜੀ?
ਮੇਰਾ ਨਾਮ ਬਲਵੰਤ ਖਹਿਰਾ, ਸਕੱਤਰ ਪੰਜਾਬ ਬਹੁਜਨ ਸਮਾਜ ਪਾਰਟੀ। ਅੱਜ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਸਾਹਿਬ ਜੀ ਦੇ 134ਵੇਂ ਜਨਮ ਦਿਨ ਦੀ ਸਮੂਹ ਦੇਸਾਂ ਪ੍ਰਦੇਸਾਂ ਵਿੱਚ ਵਸ ਰਹੀਆਂ ਸੰਗਤਾਂ ਨੂੰ ਲੱਖ ਲੱਖ ਵਧਾਈ। ਅਤੇ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਸਾਹਿਬ ਜੀ ਦੇ ਜਿਹੜਾ ਕਿ ਮੈਂ ਦੱਸਣਾ ਚਾਹੁੰਦਾ ਵਾਂ, ਪਿਛਲੇ ਦਿਨੀਂ ਜਦੋਂ ਪ੍ਰੀਨਿਰਵਾਣ ਦਿਵਸ ਸੀ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਸਾਹਿਬ ਦਾ, ਇਸੇ ਜਗ੍ਹਾ ਤੇ ਇੱਕ ਸ਼ਰਾਰਤੀ ਤੱਤਵਾਂ ਵੱਲੋਂ ਸ਼ਰਾਰਤ ਕੀਤੀ ਗਈ, ਉਹਨਾਂ ਦੇ ਸਟੈਚੂ ਨੂੰ ਤੋੜਨ ਦੀ ਕੋਸ਼ਿਸ਼ ਕੀਤੀ ਗਈ। ਲੇਕਿਨ ਮੈਂ ਦੱਸਣਾ ਚਾਹੁੰਦਾ ਵਾਂ, ਉਸ ਤੋਂ ਬਾਅਦ ਅੱਜ ਜਿਹੜਾ ਕਿ ਪੰਨੂ, ਜਿਹੜਾ ਕਿ ਮੈਂ ਨਹੀਂ ਸਮਝਦਾ ਕੀ ਆ, ਉਹਦੇ ਜਾਨ ਵੀ ਨਹੀਂ ਹੈਗੀ ਸਰੀਰ 'ਚ, ਅਮਰੀਕਾ ਦੇ ਵਿੱਚ ਬੈਠ ਕੇ ਉਹ ਚੈਲੰਜ ਕਰ ਰਿਹਾ ਅੰਬੇਡਕਰਵਾਦੀਆਂ ਨੂੰ ਬਈ ਅਸੀਂ ਸਟੈਚੂ ਤੋੜ ਦਿਆਂਗੇ। ਉਹ ਤੇਰੇ 'ਚ ਹਿੰਮਤ ਹੈ ਤੇ ਆ ਜਾ ਫਿਰ, ਸਟੈਚੂ ਤੋੜ ਕੇ ਦਿਖਾ ਦੇ, ਕਿਉਂਕਿ ਜੇ 140 ਕਰੋੜ ਦੀ ਆਬਾਦੀ ਹੈ ਨਾ, ਤੇ 100 ਕਰੋੜ ਅੰਬੇਡਕਰਵਾਦੀ ਵੀ ਹੈ। ਉਹ ਕਿੰਨੇ ਕੁ ਸਟੈਚੂ ਤੁਸੀਂ ਤੋੜ ਲੋਗੇ? ਕਿੰਨੇ ਕੁ ਸਟੈਚੂ ਤੋੜ ਲੋਗੇ? ਸਾਡੇ ਦਿਲਾਂ ਦੇ ਵਿੱਚੋਂ ਨਹੀਂ ਤੁਸੀਂ ਕੱਢ ਸਕਦੇ, ਕਿਉਂਕਿ ਉਹ ਸਾਡੇ ਭਗਵਾਨ ਨੇ, ਸਾਡੇ ਰਹਿਬਰ ਨੇ। ਇਸ ਕਰਕੇ ਅਸੀਂ ਦੱਸਣਾ ਚਾਹੁੰਦੇ ਹਾਂ, ਜਾਂ ਤੇ ਆਪਣੇ ਆਪ ਨੂੰ ਤੁਸੀਂ ਬਾਜ਼ ਕਰ ਲਓ, ਬਾਜ਼ ਆ ਜਾਓ, ਨਹੀਂ ਤਾਂ ਉਹਦਾ ਹਰਜਾਨਾ ਤੁਹਾਨੂੰ ਭੁਗਤਣਾ ਪਏਗਾ। ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵਾਂ ਇੱਕ ਗੱਲ, ਜਿਹੜਾ ਕਿ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਸਾਹਿਬ ਨੇ ਸੰਵਿਧਾਨ ਦੇ ਵਿੱਚ ਹਿੰਦੂ ਕੋਡ ਬਿੱਲ ਦਰਜ ਕੀਤਾ ਵਾ, ਉਹਦੇ ਵਿੱਚ ਤੁਹਾਡੀਆਂ ਵੀ ਮਾਵਾਂ ਭੈਣਾਂ, ਸਾਡੀਆਂ ਵੀ ਮਾਵਾਂ ਭੈਣਾਂ, ਹਰ ਸਮਾਜ ਦੀ ਮਾਵਾਂ ਭੈਣਾਂ ਨੂੰ ਬਰਾਬਰ ਦਾ ਅਧਿਕਾਰ ਮਿਲਿਆ ਤੇ ਸੰਵਿਧਾਨ ਦੇ ਤੌਰ ਤੇ ਮਿਲਿਆ। ਜੇਕਰ ਉਹਨੂੰ ਪ੍ਰਾਪਰਟੀ ਦਾ ਅਧਿਕਾਰ ਮਿਲਿਆ, ਪ੍ਰਾਪਰਟੀ ਦਾ ਅਧਿਕਾਰ ਮਿਲਿਆ, ਪੜ੍ਹਨ ਲਿਖਣ ਦਾ ਅਧਿਕਾਰ ਮਿਲਿਆ, ਕੌਂਸਲਰ, ਐਮਐਲਏ, ਐਮਪੀ ਅਤੇ ਮੁੱਖ ਮੰਤਰੀ ਅਤੇ ਪ੍ਰਧਾਨ ਮੰਤਰੀ, ਇੱਥੋਂ ਤੱਕ ਕਿ ਰਾਸ਼ਟਰਪਤੀ ਬਣਨ ਦਾ ਵੀ ਅਧਿਕਾਰ ਹਿੰਦੂ ਕੋਡ ਬਿੱਲ ਦੇ ਤਹਿਤ ਸੰਵਿਧਾਨ ਦੀ ਬਦੌਲਤ, ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਸਾਹਿਬ ਦੀ ਬਦੌਲਤ ਬਣਿਆ ਵਾ। ਜਿਹੜੇ ਲੋਕ ਸੰਵਿਧਾਨ ਨੂੰ ਗਲਤ ਪੇਸ਼ ਕਰ ਰਹੇ ਨੇ, ਮੈਂ ਕਹਿੰਦਾ ਵਾ ਉਹ ਆਪਣੀਆਂ ਧੀਆਂ ਭੈਣਾਂ ਦਾ ਵਿਰੋਧ ਕਰ ਰਹੇ ਨੇ, ਕਿਉਂਕਿ ਉਹਦੇ ਵਿੱਚ ਉਹਨਾਂ ਦੀ ਧੀਆਂ ਭੈਣਾਂ ਨੂੰ ਵੀ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਸਾਹਿਬ ਨੇ ਹੱਕ ਹੂਕ ਦਵਾਏ। ਸੋ ਮੈਂ ਅੱਜ ਦੀ ਗੱਲਾਂ ਤੇ ਸਾਰੇ ਸਮੂਹ ਵਾਸੀਆਂ ਨੂੰ ਲੱਖ ਲੱਖ ਵਧਾਈ ਦੇਣਾ ਵਾਂ। ਜੈ ਭੀਮ, ਜੈ ਭਾਰਤ।